ਉਧਰ ਜ਼ਿਲ੍ਹਾ ਬਾਰ ਐਸੋਸੀਏਸ਼ਨ ਵੱਲੋਂ ਪ੍ਰਧਾਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਦੀ ਅਗਵਾਈ ਦੇ ਵਿੱਚ ਨਵੇਂ ਸਾਲ ਦੀ ਆਮਦ ਦੇ ਉੱਤੇ ਬਾਰ ਰੂਮ ਸ੍ਰੀ ਫ਼ਤਿਹਗੜ੍ਹ ਸਾਹਿਬ ਵਿਖੇ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ ਅਤੇ ਇਸ ਸਮਾਗਮ ਦੇ ਵਿੱਚ ਜ਼ਿਲ੍ਹਾ ਤੇ ਸੈਸ਼ਨ ਜੱਜ ਅਰੁਣ ਗੁਪਤਾ ਅਤੇ ਡਿਪਟੀ ਕਮਿਸ਼ਨਰ ਪ੍ਰਨੀਤ ਸ਼ੇਰਗਿੱਲ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਨੇ। ਉੱਥੇ ਹੀ ਸਮੂਹ ਜੱਜ ਸਹਿਬਾਨ ਵੀ ਇਸ ਸਮਾਗਮ ਦਾ ਹਿੱਸਾ ਬਣੇ। ਉੱਥੇ ਹੀ ਪ੍ਰਧਾਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਨੇ ਕਿਹਾ ਕਿ ਸ੍ਰੀ ਫ਼ਤਿਹਗੜ੍ਹ ਸਾਹਿਬ ਬਾਰ ਦੇ ਤਿੰਨ ਮੈਂਬਰ ਵਕੀਲ, ਦੋ ਲੜਕੀਆਂ ਅਤੇ ਇੱਕ ਲੜਕਾ ਜਿਹੜੇ ਨੇ ਜੱਜ ਬਣੇ ਨੇ, ਜਿਨ੍ਹਾਂ ਦੇ ਵਿੱਚ ਅਦਿੱਤਿਆ ਚੋਪੜਾ ਅਤੇ ਕਾਜਲ ਪੰਜਾਬ ਦੇ ਵਿੱਚ ਪੀ ਸੀ ਐਸ ਅਤੇ ਭਾਵਨਾ ਰਤਨ ਦਿੱਲੀ ਦੇ ਵਿੱਚ ਜੁਡੀਸ਼ੀਅਲ ਸਰਵਿਸ ਦੇ ਵਿੱਚ ਚੁਣੀ ਗਈ ਹੈ। ਅਤੇ ਇਸ ਮੌਕੇ ਨਵ ਨਿਯੁਕਤ ਤਿੰਨ ਜੱਜ ਸਹਿਬਾਨਾਂ ਭਾਵਨਾ ਰਤਨ, ਅਦਿੱਤਿਆ ਚੋਪੜਾ ਅਤੇ ਕਾਜਲ ਨੂੰ ਜ਼ਿਲ੍ਹਾ ਬਾਰ ਐਸੋਸੀਏਸ਼ਨ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਨਵ ਨਿਯੁਕਤ ਜੱਜ ਭਾਵਨਾ ਰਤਨ ਦੇ ਨਾਲ ਗੱਲ ਕਰਨ ਤੇ ਉਹਨਾਂ ਨੇ ਕਿਹਾ ਕਿ ਹਰੇਕ ਵਿਅਕਤੀ ਨੂੰ ਮਿਹਨਤ ਕਰਨੀ ਚਾਹੀਦੀ ਹੈ ਤੇ ਸਫਲਤਾ ਜਿਹੜੀ ਮਿਹਨਤ ਕਰਨ ਵਾਲਿਆਂ ਨੂੰ ਮਿਲਦੀ ਹੈ। ਉਹਨਾਂ ਨੇ ਕਿਹਾ ਕਿ ਹਰੇਕ ਲੜਕੀ ਦੇ ਮਾਤਾ-ਪਿਤਾ ਨੂੰ ਚਾਹੀਦਾ ਕਿ ਉਸਦੇ ਮਾਤਾ-ਪਿਤਾ ਦੀ ਤਰ੍ਹਾਂ ਉਹ ਵੀ ਲੜਕੀਆਂ ਨੂੰ ਅੱਗੇ ਵਧਣ ਦੇ ਵਿੱਚ ਮਦਦ ਕਰਨ। ਉੱਥੇ ਹੀ ਲੜਕੀਆਂ ਕਿਸੇ ਵੀ ਖੇਤਰ ਦੇ ਵਿੱਚ ਕੰਮ ਕਰਕੇ ਦੇਸ਼ ਅਤੇ ਸਮਾਜ ਦਾ ਨਾਮ ਰੋਸ਼ਨ ਕਰ ਸਕਦੀਆਂ ਨੇ ਅਤੇ ਇਸ ਲਈ ਲੜਕੀਆਂ ਨੂੰ ਸਿੱਖਿਅਤ ਕਰਨਾ ਬਹੁਤ ਜ਼ਰੂਰੀ ਹੈ। ਇਸ ਮੌਕੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਅਮਰਦੀਪ ਸਿੰਘ ਧਾਰਨੀ ਨੇ ਵੀ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ। ਆਓ ਸੁਣਦੇ ਹਾਂ ਕੀ ਕੁਝ ਕਹਿਣਾ ਹੈ।
ਬਾਰ ਐਸੋਸੀਏਸ਼ਨ ਫ਼ਤਿਹਗੜ੍ਹ ਸਾਹਿਬ ਵੱਲੋਂ ਦੋ ਹਜ਼ਾਰ ਚੌਵੀ ਦਾ ਜਿਹੜਾ ਆਗਾਜ਼ ਕੀਤਾ ਗਿਆ, ਉਸ ਦੇ ਵਿੱਚ ਸਭ ਤੋਂ ਵੱਧ ਖੁਸ਼ੀ ਦੀ ਗੱਲ ਇਹ ਹੈਗੀ ਹੈ ਕਿ ਸਾਡੀ ਬਾਰ ਦੇ ਤਿੰਨ ਮੈਂਬਰ ਸਾਹਿਬਾਨ ਜਿਹੜੇ ਪੀਸੀਐਸ ਔਰ ਦਿੱਲੀ ਜੁਡੀਸ਼ੀਅਲ ਸਰਵਿਸਿਜ਼ ਦੇ ਵਿੱਚ ਅਹ, ਅਹ, ਉਹਨਾਂ ਨੂੰ ਅਪਾਇੰਟਮੈਂਟ ਮਿਲੀ ਹੈ, ਉਹਨਾਂ ਨੂੰ ਅੱਜ ਸਨਮਾਨਿਤ ਕਰਨ ਵਾਸਤੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ, ਸੈਸ਼ਨ ਆਪਣਾ ਡੀਸੀ ਸਾਹਿਬ ਤੇ ਹੋਰ ਜੱਜ ਸਾਹਿਬਾਨ ਔਰ ਸਾਰੀ ਸਮੂਹ ਬਾਰ ਉਹਨਾਂ ਦੇ ਵਿੱਚ ਆਈ ਹੈਗੀ ਹੈ। ਮੈਂ ਅੱਜ ਆਪਣੇ ਵੱਲੋਂ, ਆਪਣੀ ਬਾਰ ਵੱਲੋਂ ਅਹ, ਅਦਿੱਤਿਆ ਚੋਪੜਾ ਜੀ ਔਰ ਅਹ, ਭਾਵਨਾ ਰਤਨ ਜੀ ਔਰ ਕਾਜਲ ਬੇਟੀ, ਜਿਹੜੇ ਤਿੰਨੇ ਅੱਜ ਜਿਹੜੇ ਪੀਸੀਐਸ ਜੁਡੀਸ਼ੀਅਲ ਸਰਵਿਸਿਜ਼ ਦੇ ਵਿੱਚ ਸਿਲੈਕਟ ਹੋਏ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਕਿ ਆਉਣ ਵਾਲੇ ਦੋ ਹਜ਼ਾਰ ਪੱਚੀ ਦੇ ਵਿੱਚ ਸਾਡੇ ਹੋਰ ਬਹੁਤ ਸਾਰੇ ਜਿਹੜੇ ਬੱਚੇ ਹੈਗੇ ਆ, ਇੱਥੇ ਨਵੇਂ ਲਾਅ ਕਰਨ ਵਾਲੇ ਅਹ, ਅਹ, ਵਕੀਲ ਹੈਗੇ ਆ, ਉਹ ਵੀ ਜਿਹੜਾ ਹੈਗਾ ਪੀਸੀਐਸ ਵਗੈਰਾ ਦੇ ਵਿੱਚ ਆਉਣ, ਤਾਂ ਕਿ ਸਾਡੀ ਬਾਰ ਦਾ ਮਾਣ, ਡਿਸਟ੍ਰਿਕਟ ਫ਼ਤਿਹਗੜ੍ਹ ਸਾਹਿਬ ਦਾ ਮਾਣ, ਸ਼ਹੀਦਾਂ ਦੀ ਧਰਤੀ ਦਾ ਮਾਣ ਜਿਹੜਾ ਹੈਗਾ ਲੋਕਾਂ ਦੇ ਵਿੱਚ ਜਾਵੇ। Thank you very.
ਮੇਰਾ ਨਾਮ ਭਾਵਨਾ ਰਤਨ ਹੈ। ਮੈਂ ਦਿੱਲੀ ਜੁਡੀਸ਼ੀਅਲ ਸਰਵਿਸਿਜ਼ ਮੇਰਾ ਸਿਲੈਕਸ਼ਨ ਹੋਇਆ ਹੈ ਔਰ ਅੱਜ ਸਾਨੂੰ ਇੱਥੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਫ਼ਤਿਹਗੜ੍ਹ ਸਾਹਿਬ ਨੇ ਬੁਲਾਇਆ ਸੀ ਫॉर ਆਨਰਿੰਗ ਅਸ ਇਸ ਅਚੀਵਮੈਂਟ ਵਾਸਤੇ। ਇਸ ਲਈ ਮੈਂ thank you ਕਰਨਾ ਚਾਹਾਂਗੀ district bar Fatehgarh association district bar association Fatehgarh Sahib ਦਾ Thank you ਜਿਹਨਾਂ ਨੇ ਸਾਨੂੰ ਬੁਲਾ ਕੇ ਇੱਥੇ ਅ, ਸਨਮਾਨਿਤ ਕੀਤਾ ਹੈ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਨੌਜਵਾਨ ਅ, ਜਿਹੜੇ ਮੇਰੇ ਨਾਲ ਦੇ ਮਤਲਬ ਅ, ਇਸ ਇਸ ਪੇਪਰ ਦੀ ਤਿਆਰੀ ਕਰ ਰਹੇ ਨੇ, ਉਹਨਾਂ ਨੂੰ ਮੈਂ ਇਹੀ ਸੰਦੇਸ਼ ਦੇਣਾ ਚਾਹੂੰਗੀ ਕਿ ਆਪਣੀ ਡਿਸਪਲਿਨ ਔਰ ਆਪਣੀ ਸਟਰੋਂਗ ਡਿਟਰਮੀਨੇਸ਼ਨ ਔਰ ਸਟਰੋਂਗ will ਨਾਲ ਲੱਗੇ ਰਹਿਣ, ਇੱਕ ਨਾ ਇੱਕ ਨਾ।